ਇੱਕ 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 ਇੱਕ।
ਕੀ ਹਾਲ ਚਾਲ?
ਹੂੰ, ਵਧੀਆ।
ਤੇ ਸਾਡੇ ਵਿਊਅਰ ਨੂੰ ਬੁਲਾਓ, ਸਤਿ ਸ੍ਰੀ ਅਕਾਲ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਇਹ ਕਹਿੰਦੀ ਮੈਂ ਨਾਲ ਹੀ ਆਉਣਾ।
ਮੰਮਾ, ਮੰਮਾ ਉਹੀ ਗੱਲ ਹੈ, ਮੰਮਾ ਲੈ ਕੇ ਆਂਦੀ।
ਚੱਲ ਨਾਲ ਲਿਆਉਂਦੇ ਆ ਫਿਰ, ਠੀਕ ਆ। ਹੋਰ ਤਾਂ ਨਹੀਂ ਕੁਝ ਲੈ ਕੇ ਆਉਣਾ ਹੈਗਾ ਚੱਕ ਕੇ?
ਕੀ ਕਿਵੇਂ ਮੰਮਾ
ਜੇ ਮੈਂ ਜੇ ਮੈਂ ਜੇ ਮੰਮਾ ਜੇ ਮੰਮਾ ਤੇ ਲਾਉਂਗੀ, ਫਿਰ ਮੈਂ ਮੰਮਾ ਦੇ ਕਦੀ ਵੀ ਨਹੀਂ ਚੀਜ਼ੀ ਖਾਊਂਗੀ ਜੇ।
ਠੀਕ ਠੀਕ।
ਲੈ ਕੇ ਜਾਣਾ।
ਹਾਂਜੀ, ਆਪਾਂ ਜਿਹੜੇ ਪੀਸ ਲਿਆਂਦੇ ਸੀਗੇ ਉਹਨਾਂ ਨਾਲ ਲੈਸਾਂ ਲੈ ਕੇ ਲੈਣ ਵਾਸਤੇ ਚੱਲੇ ਆ ਤੇ ਤੁਹਾਨੂੰ ਮੈਂ ਦਿਖਾਉਣੀ ਆ ਕਿ ਵੀ ਨਵੇਂ ਟ੍ਰੈਂਡ ਦੀਆਂ ਕਿਹੜੀਆਂ-ਕਿਹੜੀਆਂ ਲੈਸਾਂ ਆਈਆਂ ਹੋਈਆਂ ਨੇ ਤੇ ਆਪਾਂ ਉਹਨੂੰ ਕਿਵੇਂ ਜਿਹੜਾ ਹੈਗਾ ਡਿਜ਼ਾਈਨ ਕਰਾਂਗੇ ਹਨਾ ਸੂਟਾਂ ਨੂੰ। ਤੇ ਜਦੋਂ ਪੂਰੀ ਤਰ੍ਹਾਂ ਸਟਿਚ ਹੋ ਗਏ, ਮੈਂ ਤੁਹਾਨੂੰ ਉਦੋਂ ਵੀ ਜਿਹੜੀ ਹੈਗੀ ਪ੍ਰੋਪਰ ਲੁੱਕ ਦਿਖਾ ਦੂੰਗੀ ਵੀ ਆਪਾਂ ਜਿਹੜੇ ਪੀਸ ਲੈ ਕੇ ਆਏ ਸੀ ਉਹਨੂੰ ਆਪਾਂ ਡਿਜ਼ਾਈਨ ਕਿਵੇਂ ਕੀਤਾ। ਤੇ ਫਿਲਹਾਲ ਜਿਹੜੀ ਹੈਗੀ ਆਪਾਂ ਲੈਸ ਲੈਣ ਚੱਲੇ ਆ। ਭੈਣ ਜਿਹੜੀ ਹੈਗੀ ਉਹ ਪਹਿਲਾਂ ਹੀ ਚਲੀ ਗਈ ਆ ਤੇ ਅਸੀਂ ਹੁਣ ਜਾ ਰਹੇ ਹਾਂਗੇ। ਠੀਕ ਹੈ, ਚਲੋ ਆ ਜਾਓ ਤੁਸੀਂ ਵੀ ਨਾਲ ਹੀ।
ਰੁਕ ਜਾਓ, ਮੈਨੂੰ ਚਾਬੀ ਚੱਕ ਲਿਆਣ ਦੋ, ਚਾਬੀ ਚੱਕ ਲਿਆਣ ਦੋ।
ਚਲੋ। ਹਮ ਚਾਬੀ ਚੱਕ ਲੈ ਲੈ ਨਾ ਪੁੱਤ, ਸਿੱਪਰ ਪੀਣ ਨੂੰ ਤੂੰ ਨਿਆਣਾ?
ਹਾਂ, ਨਹੀਂ ਆਣਾ ਆ। ਸਿੱਪਰ ਵਾਲੀ ਬੋਤਲ ਨਹੀਂ ਲੈਣੀ, ਚੁੰਗੜੀ ਨਹੀਂ ਲੈਣੀ।
ਤੂੰ ਤੂੰ ਵੱਡਾ ਹੋ ਗਿਆ ਹੁਣ, ਪੰਜ ਸਾਲ ਦਾ ਹੋ ਗਿਆ ਤੂੰ, ਸਿੱਪਰ ਪੀਣ ਨੂੰ ਨਿਆਣਾ ਤੂੰ?
ਮੇਰਾ ਫੋਨ ਤੁਹਾਡੇ ਕੋਲ?
ਮਾਸੀ, ਤੇ ਤੁਸੀਂ ਸ਼ਹਿਦ ਵਾਲਾ ਸਿੱਪਰ ਨਹੀਂ ਲਾਣਾ, ਤੁਸੀਂ ਸਿੰਪਲ ਦੇ ਲਾਣਾ।
ਹੂੰ।
ਜੇ ਨਹੀਂ ਮਿਲਿਆ, ਫਿਰ ਤੁਸੀਂ ਸ਼ਹਿਦ ਵਾਲਾ ਤੇ ਲਾ ਦਿਓ।
ਠੀਕ ਆ, ਠੀਕ ਆ ਪੁੱਤ, ਤੂੰ ਇੱਥੇ ਰਹੇਗਾ? ਚੱਲ ਠੀਕ ਹੈ, ਤੂੰ ਇੱਥੇ ਹੀ ਰਹਿ। ਆ ਦੇਖ ਲਓ, ਸਾਡੇ ਘਰ ਦੇ ਨੇੜੇ ਵੀ ਜਿਹੜੇ ਹੈਗੇ ਨੇ ਖੇਤ ਨੇ ਉਹ। ਇੱਧਰ ਮੇਰੀ ਮਾਤਾ ਕਾ ਘਰ ਆ, ਜਾ ਕੇ ਨਾਨੀ ਘਰ ਚੱਲੀਏ ਪਹਿਲਾਂ ਕਿ ਮਾਸੀ ਕਿੱਧਰ ਹੋਊਗੀ ਹਰਸ਼? ਹੈ, ਚੱਲ ਨਾਨੀ ਘਰ ਹੀ ਚੱਲਦੇ ਆ ਹਨਾ। ਇਹ ਆ ਬਸ, ਆ ਦੇਖੋ, ਅਸੀਂ ਹੁਣ ਤੁਹਾਨੂੰ ਦੋ ਕੁ ਮਿੰਟ ਹੋਏ ਆ ਚੱਲਦਿਆਂ ਨੂੰ, ਠੀਕ ਹੈ।
ਤੇਲੇ ਕਾਲੀ ਕਾਲੀ ਥੋੜਾ ਜਿਹਾ ਸਾਹਮਣੇ ਪਾਉਂਦੀ ਆ।
ਤੇ ਆ ਦੇਖੋ, ਬਸ ਇੱਥੋਂ ਅਸੀਂ ਮੁੜ ਜਾਣਾ ਤੇ ਇੱਧਰ ਹੈਗਾ ਮਾਤਾ ਕਾ ਘਰ।
ਉਹ ਖੜੀ ਆ ਮੰਮਾ, ਚੱਲੀਏ।
ਤੇ ਸਾਡੇ ਪੇਕੇ ਵੀ ਇੱਥੇ ਹੀ ਆ, ਸਾਡੇ ਸਹੁਰੇ ਵੀ ਇੱਥੇ ਹੀ ਆ। ਹੁਣ ਲੈ ਤੂੰ ਤਾਂ ਹੁਣ ਬੀਬੀ ਕੇ ਘਰੇ ਬਾਅਦ ਚ ਜਾਵਾਂਗੇ ਹੈ। ਆਇਆ ਫਿਰ, ਆਇਆ ਆਇਆ। ਲੈ ਦੇਖ ਲੈ, ਮੈਨੂੰ ਕਹਿੰਦੀ ਲੈਸ ਕੱਲ ਨੂੰ ਲਿਆਵਾਂਗੇ। ਲੈ
ਉਹ ਲੈਸ ਵੀ ਅੱਜ ਹੀ ਲਿਆਵਾਂਗੇ, ਤੇਲ ਪਵਾਉਣਾ ਹੀ, ਵਾਰ ਵਾਰ ਗੇੜੇ ਨਹੀਂ ਵੱਜਦੇ।
ਅੱਛਾ, ਫਰੂਟ ਵੀ ਲੈਣੇ ਸੀ।
ਹਾਂ, ਸਿੱਪਰ ਵੀ ਲੈਣਾ ਸੀ।
ਆ ਦੇਖੋ ਤੁਸੀਂ, ਸਾਡੇ ਪੇਕੇ ਕਿੰਨੀ ਕੁ ਦੂਰ ਨੇ, ਬਸ ਸਿਰਫ ਪੰਜ ਔਰ ਪੰਜ ਮਿੰਟ ਦੀ ਦੂਰੀ ਤੇ ਸਾਡੇ ਪੇਕੇ ਨੇ।
ਭਾਈ
ਪੰਜ ਵੀ ਨਹੀਂ, ਦੋ ਮਿੰਟ ਦਾ, ਦੋ ਤਿੰਨ ਮਿੰਟ
ਪੰਜ ਮਿੰਟ ਤੇ ਦੋ ਮਿੰਟ। ਲੈ ਭੈਣ ਜੀ ਕਿੱਧਰ ਰਹਿ ਗਈ ਮਾਸੀ ਤੇਰੀ? ਆਉਣੀ ਆਉਣੀ ਮਾਸੀ ਜੀ।
ਫਟਾਫਟ ਆਉਂ।
Hello guys,
Hello guys, back to my channel.
ਕਿਵੇਂ ਨਾਨੀ ਘਰ ਚੱਲੇ ਆ?
ਅਸੀਂ ਨਾਨੀ ਘਰ ਚੱਲੇ।
ਅਸੀਂ ਨਾਨੀ ਘਰ ਚੱਲੇ, ਬਸ ਆ ਗਏ ਮੇਰੀ ਨਾਨੀ ਦਾ ਘਰ।
ਬਸ ਹੁਣ ਆ ਗਿਆ ਤੇ ਨਾਨੀ ਦੇ ਘਰ।
ਮਾਮੂ
ਬਸ ਨਹੀਂ ਹੋ ਗਿਆ।
ਬਾਗਰਾ ਥਾ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਮੋਟਰਸਾਈਕਲ ਤੇਜ਼ ਹੁੰਦਾ ਤਾਂ।
Hello hello Gurbaj, hello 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 ਕਰੋ, ਹੈਲੋ।
hello ਕਰ ਦੇ ਬੂਗਾ ਨੂੰ, ਹੈਲੋ ਕਰ ਦੇ। ਚੱਲ ਪਾਈ ਕਰ ਦੇ ਬੂਗਾ ਨੂੰ, ਪਾਈ ਕਰ ਦੇ।
ਪੈਰੀ ਹੱਥ ਲਾ ਦੇ, ਚੱਲ ਆਪੀ ਐ ਨਾ ਸੁੱਟ, ਐ ਨਾ ਸੁੱਟ।
ਜੈ ਕਰ ਦੇ, ਜੈ ਕਰ ਦੇ, ਜੈ ਕਰ ਦੇ, ਜੈ ਕਰ ਦੇ, ਕਰ ਦੇ ਜੈ।
ਓਹੋ ਓਹੋ, ਵਿਚਾਰੇ ਦਾ ਬੈਲੈਂਸ ਤਾਂ ਬਣਨ ਦੇ, ਬੈਲੈਂਸ ਤਾਂ ਬਣਨ ਦੇ। ਬਲੌਗ ਬਣ ਰਿਹਾ
ਕੀ ਹੋਇਆ?
ਹੈ ਤਾਰੀ, ਲੈ ਬਲੌਗ ਬਣ ਰਿਹਾ। ਹਾਂ
ਅੱਛਾ, ਮੈਂ ਨਵੀਂ ਟੀ-ਸ਼ਰਟ ਲੈ ਕੇ ਆਇਆ, ਸੋਹਣਾ ਲੱਗਦਾ।
ਦੇਖ ਲਓ, ਮੇਰਾ ਭਰਾ ਕਹਿੰਦਾ ਮੈਂ ਨਵੀਂ ਟੀ-ਸ਼ਰਟ ਲੈ ਕੇ ਆਇਆ, ਤੁਹਾਨੂੰ ਦਿਖਾਉਂਦਾ।
ਇਹਨੇ ਦਵਾਈ।
ਸੋਹਣੀ ਆ। ਕੀ ਕਰੋ, ਚੱਲ ਬਈ ਅੰਦਰ।
ਮੈਂ ਤਾਂ ਦੁਕਾਨ
ਚੱਲੇ ਸੀ ਤੁਸੀਂ ਕਿਤੇ? ਕਾ ਆਈ ਹੈ ਰਿੰਕੂ ਡਿਊਟੀ ਤੋਂ? ਅੱਛਾ, ਮੈਂ ਕਿਹਾ ਕਿਤੇ ਚੱਲੇ ਸੀ।
ਮੈਂ ਤਾਂ ਰੱਖਣਾ ਆਇਆ ਸੀ ਵੀਰਵਾਰ ਦੀ ਅੱਜ ਨਾ, ਮੈਂ ਕਿਹਾ ਕੰਮ ਦਾ ਘੱਟ ਨਹੀਂ।
ਹੈਂ, ਅਸੀਂ ਤਾਂ ਕਹਿੰਦੇ ਸੀ ਮਾਂ ਬੀਬੀ ਨੇ ਕੜੀ ਤਾਂ ਨਹੀਂ ਬਣਾ ਕੇ ਖਵਾਈ ਅੱਜ, ਚੱਲ ਮੈਂ ਕਿਹਾ ਚਾਹ ਬਣਾ ਕੇ ਪੀ ਲਾਂਗੇ।
ਲੈ ਮੈਂ ਤਾਂ ਤੈਨੂੰ ਫੋਨ ਕਰਿਆ, ਮੈਂ ਕਿਹਾ ਇਧਰੋਂ ਲੱਸੀ ਨੂੰ ਕੀ ਹੈ, ਮੈਂ ਕਿਹਾ ਮੈਂ ਇਧਰੋਂ ਬਣਾ ਕੇ ਭੇਜ ਦੂੰਗੀ, ਤੇ ਫੋਨ ਹੀ ਨੀ ਚੱਕਿਆ ਹੈਗਾ।
ਅਸੀਂ ਤਾਂ ਮੰਗਾ ਲਈ ਸੀ ਫਿਰ ਲੱਸੀ ਤੇ ਉਹ।
ਲੈ ਤੂੰ ਤਾਂ ਕਹਿੰਦੀ ਕਿ ਉਹ ਲੈ ਕੇ ਆਉਂਦਾ ਹਰਸ਼ ਸਮਾਨ, ਮੈਂ ਇੰਜ ਮੈਂ ਕਿਹਾ ਕਾਹਨੂੰ ਲੈ ਕੇ ਆਉਂਦਾ, ਮੈਂ ਕਿਹਾ ਇੱਥੋਂ ਮੰਗਾ ਲੂੰਗੀ, ਮੈਂ ਕਿਹਾ ਚੱਲ।
ਬੀਬੀ ਫਿਰ ਤੁਹਾਨੂੰ ਐਂ ਨੀ ਲੱਗਾ ਵੀ ਚੱਲ ਮੈਂ ਕਿਹਾ ਤੈਨੂੰ ਔਖੀ ਲੱਗੂਗੀ, ਚੱਲ ਫੇਰ ਬਣਾ ਲਾਂਗੇ ਦੋ ਤਿੰਨ ਦਿਨ ਰੁੱਕ ਕੇ,
ਲਾ ਉੱਥੇ ਮੈਂ ਤਾਂ ਇੰਜ ਮੈਂ ਕਿਹਾ ਜਵਾਕ ਇੱਥੇ ਆ ਕੇ ਉਹ ਕਰ ਲਾਂਦੇ, ਚੱਲ ਖਾ ਲਾਂਦੇ।
ਦੋ ਤਿੰਨ ਦਿਨ ਰੁੱਕ ਕੇ ਬਣਾ ਲਾਂਗੇ। ਚੱਲ ਕੜੀ ਬਣਾਈ ਅਸੀਂ ਅੱਜ, ਕੜੀ ਬਣਾਈ ਸੀ।
ਕੜੀ ਬਣਾਈ ਨੀ ਅੱਜ?
ਓਏ ਗੁਰਬਾਜ,
ਕੜੀ ਨਹੀਂ ਫਿਰ ਹਜੇ ਬਣਾਈ ਹੈ।
ਹਾਂ ਹਾਂ ਬਣਾਈ ਹੈ, ਲੈਣੀ ਹੈ? ਫਿਰ ਜਾਣਾ ਪਊਗਾ ਬਈ, ਹਜੇ ਤਾਂ ਅਸੀਂ ਲੈਸਾਂ ਲੈਣ ਜਾਵਾਂਗੇ, ਫਿਰ ਜਾਣਾ ਪਊ ਤੈਨੂੰ ਬਾਅਦ ਚੋਂ।
ਮੈਂ ਤਾਂ ਆਪ ਦੁਕਾਨ ਤੇ ਜਾ ਰਿਹਾ, ਮੈਂ ਬਾਅਦ ਤੋਂ ਲੈ ਜੂੰਗਾ।
ਹਾਂ ਬਾਅਦ ਚ ਲੈ ਜੀ, ਪਈ ਹੈ ਕੜੀ ਤਾਂ।
ਜਦੋਂ ਦੁਕਾਨ ਤੇ ਉਹ ਆ ਗਿਆ ਉਦੋਂ ਲੈ ਜੀ।
ਮੈਗੀ ਨਹੀਂ ਉਧਰ ਸਮਾਨ ਹੈਗਾ, ਮੈਗੀ ਨਹੀਂ।
ਹੂੰ ਪਈ ਹੈ ਕੜੀ ਤਾਂ।
ਮੈਗੀ ਉਹ
ਰਿਵਾਉਂਡਿੰਗ ਹੁਣ ਕਰਾਈ ਹੈਗੀ ਦੁਬਾਰੇ ਹੈ ਰਿੰਕੂ? ਸਮੂਥਨਿੰਗ ਦੁਬਾਰਾ ਕਰਾਈ ਹੈ? ਮਹਾ ਦੇਖਾ ਦਿਖਾ।
ਆ ਦੇਖ ਲੈ, ਅੱਜ ਮੈਨੂੰ ਕੁੱਟਣ ਲੱਗ ਗਏ, ਮੈਂ ਕਿਹਾ ਮੈਂ ਕਰਦੀ ਹਾਂ ਬੂਆ ਹੋਰੀ ਨੂੰ ਫੋਨ, ਕਹਿੰਦਾ ਕਰੀ ਨਾ, ਕਹਿੰਦਾ ਫਿਰ ਕੁੱਟਣਗੇ, ਕਹਿੰਦਾ ਮੈਨੂੰ।
ਉਰੇ ਆ ਤੂੰ, ਉਰੇ ਆ, ਉਰੇ ਆ ਗੁਰਬਾਜ।
ਹੁਣ ਕੁੱਟੇਗਾ ਰਾਜੇ? ਫਿਰ ਦੇਖੀ ਆਪਦਾ ਮੂੰਹ ਮੂੰਹ ਕੁੱਟ ਲਿਆ ਥੱਪੜਾ ਲਾ ਕੇ।
ਦੇਖੀ ਇਹਨਾਂ ਨੇ ਕੰਧਾਂ ਦਾ ਕੀ ਹਾਲ ਕਰਿਆ ਜਵਾਕਾਂ ਨੇ।
ਸੜਕ ਤੇ ਚਲਾ ਗਿਆ ਸੀਗਾ, ਉਧਰੋਂ ਮੋਟਰਸਾਈਕਲ ਆ ਰਿਹਾ ਸੀ।
ਮਹਾ ਕੰਧਾਂ ਦਾ ਕੀ ਹਾਲ ਕਰਿਆ ਗੁਰਬਾਜ ਨੇ ਕਰਿਆ।
ਹੋਰ ਆਵੇ
ਦੇਖ ਲੈ, ਆ ਦੇਖ ਲੋ ਗਈ ਘਾਟੇ ਮਾਟੇ ਦੇਖ ਲੈ।
ਆਹ ਹੁਣ ਬਿਸਕੁਟ ਤਾਂ ਲਿਆਤੀ।
ਬਿਸਕੁਟ ਹੈਗੇ ਨੇ ਉਹ ਪੀਣਾ।
ਚਾਕਲੇਟ ਲੈਣੀ? ਚਾਕਲੇਟ ਐ
ਅਰੇ ਰਵਲੀਨ, ਦੁਬਾਰਾ ਕਰੋ, ਦੁਬਾਰਾ।
ਇਨੋ ਲੈ ਕੇ ਆਉਣੀ ਆ।
ਨਾ ਮੂੰਹ ਤੇ
ਵੰਸ ਮੋਰ, ਵੰਸ ਮੋਰ।
ਹੱਥ ਮੂੰਹ ਤੇ ਨੂੰ ਗਿਰ ਜੂਗੀ।
ਇੱਕ ਮਿੰਟ ਰੁਕ ਜਾ, ਕੜੀ ਮੈਂ।
ਨਹੀਂ, ਹੁਣ ਚੱਲੋ ਯਾਰ, ਹਨੇਰਾ ਹੋ ਗਿਆ, ਮੱਛਰ ਹੋ ਗਏ ਬਹੁਤ।
ਹੋਰ ਚੱਲਦੇ ਆ, ਮਾਸੀ ਨੂੰ ਕਹਿ ਦੇ ਆ ਜੂਗੀ। ਉਧਰ ਹੀ ਕਰ ਲੈ।
ਮਾਸੀ, ਕਮ ਔਨ, ਬੈਠੋ ਸਕੂਟਰ ਤੇ।
ਫਤਿਹ, ਬਾਹਰ ਨਾ ਜਾਇਆ ਕਰ ਸੜਕ ਤੇ।
ਲੈ
ਦੀਦੀ ਕੁਦਾਰ।
ਹੋਰ ਪੀ ਲਓ।
ਯਾਰ ਜੀ, ਹੁਣ ਚਾਹ ਪੀਣ ਦਾ ਟਾਈਮ ਆ ਕੋਈ?
ਪੈਗ ਲਾ ਲਓ ਫਿਰ।
ਮੈਂ ਤਾਂ ਨਹੀਂ ਪੀਂਦੀ ਹੈਗੀ, ਤੂੰ ਪੀ ਲੈ।
ਚਾਹ ਪੀਣ ਦਾ ਟਾਈਮ ਚਾਹ ਤਾਂ ਕਿਸੇ ਵੀ ਟਾਈਮ ਪੀ ਸਕਦਾ ਬੰਦਾ।
ਹੈਂ?
ਲੈ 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 ਲੈ, ਅੱਜ ਤਾਂ ਭੱਜੀ ਜਾਂਦਾ ਈ।
ਰਹਿਮਤ ਭਾਈ ਲੈ ਕੇ ਜਾ ਨਾਲ, ਮੋਟਰਸਾਈਕਲ ਆ ਰਿਹਾ ਅੱਗੇ।
ਹਾਂ ਬਾਵਲਾ ਜਾ, ਚਲ ਆ ਜਾ ਫਿਰ।
ਚਲੋ ਯਾਰ ਫਿਰ ਤੁਸੀਂ ਪੀ ਲਿਓ, ਮੇਰੀ ਤਾਂ ਨਾ ਧਰਿਓ ਵਿੱਚ। ਆ ਲਿਫਾਫਾ ਲੈ ਕੇ ਜਾਓ।
ਲੈ ਦੇ ਜਾਣਾ ਸੀ ਲੈਸ ਲੈਣ, ਚਾਹ ਪੀਣ ਖੜ ਗਏ।
ਵੈਸੇ ਜਿੰਨੀ ਤਾਰੀਫ ਮੇਰੀ ਬਣਦੀ ਵੀ ਉਨੀ ਕੀ ਨਹੀਂ।
ਅਮ ਪੈਸੇ ਤਾਰੀਫ ਕਰ ਦਾਂਗੇ ਇੱਕ ਦਿਨ। ਲੈ ਮੇਰੇ ਭਰਾ ਕਹਿੰਦਾ ਮੇਰੀ ਤਾਰੀਫ ਕਰਨੀ ਸੀ ਬਹੁਤ ਵਲੌਗ ਦੇ ਵਿੱਚ।
ਮੁੜ ਕੇ ਇਹਨੂੰ ਪੈਂਟ ਨੂੰ ਇੱਧਰ।
ਆਹ ਦੇਖ ਲਓ ਭਾਈ, ਜੇ ਤੈਅ ਲਾਉਣੀ ਹੋਵੇ ਮਾਤਾ ਐ ਲਾਉਂਦੀ ਆ ਤੈਅ ਮੇਰੀ। ਕਿਵੇਂ ਕਰਨੀ ਆ ਪੈਂਟ ਦੀ, ਕਿਵੇਂ ਤੈਅ ਕਰਨੀ ਆ?
ਆਹ ਦੇਖ ਲੈ, ਇਹ ਇੰਨੀ ਕੁ ਮੋੜ ਕੇ ਨਾ, ਇਹ ਇੰਨੀ ਕੁ ਮੋੜ ਕੇ, ਇਹ ਇਹਨੂੰ ਇੱਧਰੋਂ ਐ ਮੋੜ ਲੈ, ਇਹਨੂੰ ਐ ਮੋੜ ਕੇ ਆਏ।
ਵਿੱਚ ਜਿਹੜੀ ਟੀ-ਸ਼ਰਟ ਫਿਰ ਜੇ ਟੀ-ਸ਼ਰਟ ਪਾਉਣ ਦੀ ਲੋੜ ਹੋਵੇ ਪਰ ਪੈਂਟ ਪਾਉਣ ਦੀ ਲੋੜ ਨਾ ਹੋਵੇ,
ਉਹ ਟੀ-ਸ਼ਰਟ ਕੱਢ ਲੈ ਇੱਧਰ ਦੀ। ਕੱਢ ਕੱਢ ਦੋ ਫਿਰ ਇਹਨੂੰ।
ਬਸ ਇੱਧਰ ਦੀ ਕੱਢ ਲਓ ਨਾ ਸਾਈਡ ਤੋਂ। ਆਹ ਦੇਖ ਲਓ, ਆਹ ਦੇਖ ਸਿੱਟ ਕੇ ਦਿਖਾਈ ਮੈਂ। ਆਹ ਦੇਖ ਲਓ, ਜਮਾ ਨਹੀਂ ਖੁੱਲਦੀ।
ਪੰਦੀ
ਉਹ ਮਾੜਾ ਜਿਹਾ ਪੋਲੇ ਜਿਹੇ ਹੱਥ ਨਾਲ ਕਰਕੇ ਦਿਖਾ ਵੀ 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 ਐ ਡਿੱਗਦੇ ਨਹੀਂ ਹੈਗੇ ਕੱਪੜੇ।
ਕੋਲੇ ਹੱਥ ਨਾਲ
ਹਾਂ ਲੈ, ਖੁੱਲਦੇ ਨਹੀਂ ਹੈਗੇ ਜੇ ਆਪਾਂ ਅਲਮਾਰੀ 'ਚ ਐ ਤੈਅ ਲਾ ਕੇ ਦਿਖਾਉਣਾ।
ਜਿਵੇਂ ਮਰਜ਼ੀ ਨਾ ਨਾ ਇਹ ਅਲਮਾਰੀ ਘੱਟ ਰੋਕਦੀ ਆਈ।
ਆ ਜੇ ਸ਼ਰਟ ਕੱਢਣੀ, ਟੀ-ਸ਼ਰਟ ਸ਼ਰਟ ਕੱਢਣੀ ਹੋਵੇ ਤਾਂ ਇੱਧਰ ਦੀ ਸਾਈਡ ਤੋਂ ਨਿਕਲ ਜੂਗੀ ਹਨਾ। ਉਧਰ ਤੇ ਤੂੰ ਜਾਣਾ ਨਹੀਂ ਯਾਰ ਤੂੰ? ਚੱਲ ਆ ਜਾ ਫਿਰ, ਆਪਾਂ ਤਾਂ ਚੱਲਦੇ ਆਂ।
ਚਲੋ ਫਿਰ ਚੱਲ ਠੀਕ ਹੈ ਨਾਨੀ, ਬਾਏ
ਹੁਣ ਤੈਨੂੰ ਫੋਨ ਕਰੀਏ ਅਸੀਂ? ਚੱਲ ਫਿਰ ਮੈਂ ਤੁਹਾਨੂੰ ਨਾਲ ਹੀ ਆ ਜਾਊਂ।
ਬਾਏ
ਇੱਥੇ ਬਹਿਣੀ ਆ।
ਪ੍ਰਭੂ, ਬਾਏ।
ਦੇਖ ਲੈ ਕਿੰਨਾ ਹਨੇਰਾ ਹੋ ਗਿਆ।
ਉਹ ਤਾਂ ਹੋਣਾ ਹੀ ਆ ਫਿਰ, ਹੁਣ ਜੇ ਲੇਟ ਕਰਤਾ ਤਾਂ ਹੋਣਾ ਹੀ ਆ।
ਇੱਕ ਮਿੰਟ ਇੱਕ ਮਿੰਟ ਚ ਦਿਨ ਜਿਹਾ ਛਿਪ ਜਾਂਦਾ ਹਨਾ। ਦੇਖ ਲਓ, ਨਾਲ ਹੀ ਆ ਸਾਡਾ ਘਰ, ਪੰਜ ਮਿੰਟ ਦੀ ਦੂਰੀ ਤੇ ਆ ਬਸ। ਅਸੀਂ ਇੱਧਰ ਆਏ, ਚਾਹ ਪੀਣ ਲੱਗ ਗਏ ਤੇ ਹੁਣ ਲੈਸ ਲੈਣ ਚੱਲੇ ਆ। ਚੱਲ ਚੱਲ ਹਰਸ਼, ਚੱਲੀਏ। ਹਾਂਜੀ, ਆਪਾਂ ਆ ਗਏ ਸੀਗੇ ਬਾਜ਼ਾਰ ਤੋਂ। ਮੈਂ ਜਿਹੜੀਆਂ ਲੈਸਾਂ ਲੈ ਕੇ ਆਈ ਸੀ, ਮੈਂ ਕਿਹਾ ਤੁਹਾਨੂੰ ਦਿਖਾ ਦੇਵਾਂ, ਕਿਉਂਕਿ ਜਿਹੜੀ ਮੈਂ ਸ਼ਾਪ ਤੋਂ ਲਿਆਉਣੀ ਹੁੰਦੀ ਆ ਨਾ ਲੈਸਾਂ, ਉਹਨਾਂ ਦੇ ਉੱਪਰ ਮਤਲਬ ਜਿਹੜੀਆਂ ਬਿਲਕੁਲ ਨਵੇਂ ਟ੍ਰੈਂਡ 'ਚ, ਮੈਂ ਉਹਨਾਂ ਨੂੰ ਕਈ ਵਾਰ ਇੰਸਟਾਗ੍ਰਾਮ ਤੋਂ ਵੀ ਕੱਢ ਕੇ ਦਿਖਾ ਦਿੰਦੀ ਹੁੰਦੀ ਆ ਵੀ ਇਹ ਵਾਲੀ ਲੈਸ ਮਿਲ ਜੂਗੀ। ਉਹਨਾਂ ਕੋਲ ਜਿਹੜੀ ਹੈਗੀ ਆ ਲੈਸ ਅਵੇਲੇਬਲ ਹੁੰਦੀ ਹੈਗੀ ਹਨਾ। ਤੇ ਮੈਂ ਤੁਹਾਨੂੰ ਦਿਖਾ ਦਿੰਦੀ ਆ, ਮੈਂ ਤੁਹਾਨੂੰ ਦੱਸ ਦਿੰਦੀ ਆ ਕਿਹੜੀਆਂ ਪਹਿਲਾਂ ਪਹਿਲਾਂ ਦੀਆਂ ਚੱਲਦੀਆਂ ਪਈਆਂ ਨੇ ਲੈਸਾਂ ਔਰ ਕਿਹੜੀਆਂ ਜਿਹੜੀਆਂ ਹੈਗੀਆਂ ਨੇ ਹੁਣ ਨਵੇਂ ਟ੍ਰੈਂਡ ਦੀਆਂ ਆਈਆਂ ਨੇ, ਠੀਕ ਆ। ਤੇ ਆ ਤੁਸੀਂ ਦੇਖ ਲਓ, ਨੇੜੇ ਜਿਹੇ ਕਰਦੇ ਹਰਸ਼। ਆ ਦੇਖੋ, ਇਹ ਨਾ ਮੈਂ ਇੰਸਟਾਗ੍ਰਾਮ ਤੇ ਵੀ ਦੇਖੀ ਸੀ, ਜਿਹੜੀ ਆਹ ਲੈਸ ਹੈਗੀ ਅੱਜ ਕੱਲ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲਦੀ ਪਈ ਆ ਇਹ। ਆ ਕੱਟ ਵਰਕ ਜਿਹੀ ਵਾਲੀ ਇਦਾਂ ਨਾ ਬਣੇ ਹੋਈਆਂ ਨੇ ਰੱਸੀਆਂ ਜਿਹੀਆਂ ਇਹਦੇ ਤੇ। ਆਹ ਵਾਲੀ ਜਿਹੜੇ ਮੈਂ ਪੀਸ ਲਈ ਸੀ ਨਾ, ਇਹ ਮੈਂ ਉਹ ਮਤਲਬ ਪੀਸ ਨੇ ਜਿਹੜੇ ਮੇਰੇ, ਉਹੀ ਮੈਂ ਲੈਸਾਂ ਤੇ ਦੇਖੋ ਪੈਸਾ ਖਰਚ ਕਰਤਾ। ਮੈਂ ਤੁਹਾਨੂੰ ਦੱਸਿਆ ਸੀ ਨਾ, ਇਹ ਪੀਸ ਮੈਂ ਜਿਹੜੇ ਹੈਗੇ ਸੀ ਉਹ ਤਾਂ ਮੈਂ ਸੌ ਸੌ ਰੁਪਏ ਦੇ ਹੀ ਲੈ ਕੇ ਆਈ ਸੀਗੀ ਹਨਾ। ਤੇ ਇਹ ਜਿਹੜੇ ਹੈਗੇ ਮੈਂ ਇਸ ਤਰੀਕੇ ਨਾਲ ਇਹਨੂੰ ਡਿਜ਼ਾਈਨ ਕਰੂੰਗੀ। ਦੇਖੋ, ਹਜੇ ਡਿਜ਼ਾਈਨ ਜਿਹੜਾ ਹੈਗਾ ਉਹ ਮੈਂ ਡਿਸਾਈਡ ਨਹੀਂ ਕੀਤਾ। ਤੁਸੀਂ ਦੇਖ ਲਓ, ਇਹ ਜਿਹੜੀ ਹੈਗੀ ਇਸ ਤਰੀਕੇ ਨਾਲ ਲੱਗੂਗੀ ਹਨਾ, ਲੱਗੀ ਹੋਈ ਇਹ ਐਂ ਲੁੱਕ ਦੇਊਗੀ ਇਹ। ਇਹ ਜਿਹੜੀ ਹੈਗੀ ਆਪਾਂ ਬਾਹਾਂ ਤੇ ਵੀ ਇਹਦਾ ਡਿਜ਼ਾਈਨ ਬਣਾਉਣਾ ਔਰ ਘੇਰੇ ਤੇ ਵੀ ਮੈਂ ਸੋਚਦੀ ਆ ਵੀ ਇਹਦਾ ਡਿਜ਼ਾਈਨ ਬਣਾ ਲਵਾਂ।
ਤੇ ਇਹ ਬਿਲਕੁਲ ਨਵੇਂ ਟ੍ਰੈਂਡ ਦੀ ਲੈਸ ਆ। ਮੈਂ ਇੰਸਟਾਗ੍ਰਾਮ ਤੇ ਜਿਹੜੀਆਂ ਹੈਗੀਆਂ ਨੇ ਉਹ ਵੀਡੀਓਜ਼ ਵੀ ਜਿੱਦਾਂ ਆਪਾਂ ਦੇਖਦੇ ਰਹਿੰਦੇ ਆ ਨਾ ਵੀ ਟ੍ਰੈਂਡ ਦੇ ਅਕੋਰਡਿੰਗ ਕੀ ਆ ਰਿਹਾ ਨਵਾਂ ਹਨਾ, ਮੈਂ ਇੰਸਟਾਗ੍ਰਾਮ ਤੇ ਦੇਖਿਆ ਸੀ ਇਦਾਂ ਪੈਨਲ ਵੀ ਪਾਏ ਹੋਏ ਸੀਗੇ ਇਸ ਲੇਸ ਦੇ ਕੁੜਤੀਆਂ ਦੇ ਉੱਪਰ, ਜਿੱਦਾਂ ਆਪਾਂ ਦੋ ਪੈਨਲ ਪਾ ਲੈਂਦੇ ਆ ਨਾ, ਉਹ ਉਹਦੇ ਵਿੱਚ ਵੀ ਇਹ ਯੂਜ਼ ਹੋ ਜਾਂਦੀ ਹੈ ਲੈਸ, ਔਰ ਘੇਰੇ ਉੱਪਰ ਤਾਂ ਦੇਖੋ ਹੋ ਜਾਂਦੀ ਆ। ਤੇ ਇੱਕ ਗੱਲ ਹੋਰ, ਜਿਹੜੀ ਇਹ ਵਾਲੀ ਲੈਸ ਆ ਨਾ, ਜਿੱਦਾਂ ਆਪਾਂ ਵਾਈਟ ਕਲਰ ਦੀ ਸਲਵਾਰ ਸਟਿਚ ਕੀਤੀ ਹੈਗੀ ਹਨਾ, ਉਹਦੇ ਨੀਚੇ ਪੌਂਚਿਆਂ ਦੇ ਉੱਪਰ ਜਿਹੜੀ ਹੈਗੀ ਆ ਉਹ ਲੱਗ ਜਾਂਦੀ ਹੁੰਦੀ ਆ, ਬਹੁਤ ਸੋਹਣੀ ਲੱਗਦੀ ਆ ਲੱਗੀ ਹੋਈ। ਇਹ ਆ ਦੇਖੋ, ਇਦਾਂ ਇਹਦੀ ਲੁੱਕ ਆਊਗੀ ਬਲੈਕ ਸੌਰੀ ਵਾਈਟ ਪੌਂਚਿਆਂ ਦੇ ਉੱਪਰ ਹਨਾ। ਜਿੱਦਾਂ ਆਪਾਂ ਵਾਈਟ ਇੱਕ ਸਲਵਾਰ ਸਟਿਚ ਕਰਨੀ ਆ, ਉਹਦੇ ਨਾਲ ਜੋ ਵੀ ਆਪਾਂ ਕੁੜਤੀਆਂ ਵੇਅਰ ਕਰਨੀਆਂ ਨੇ, ਆਪਾਂ ਇਦਾਂ ਦੀ ਜਿਹੜੀ ਲੈਸ ਹੈਗੀ ਆ ਉਹ ਲਾ ਸਕਦੇ ਆ। ਲਾਈਟ ਚਲੀ ਗਈ, ਦਿਖਦੀ ਵੈਸੇ ਤਾਂ ਨਾ। ਹਾਂ, ਇਹ ਆ ਇਹ ਮੈਂ ਆਹ ਵਾਲੇ ਪੀਸ ਲਈ ਲੈ ਕੇ ਆਈ ਆ ਲੈਸ, ਆਹ ਵਾਲੀ ਜਿਹੜੀ ਹੈਗੀ ਆ, ਕਿਉਂਕਿ ਮੈਂ ਨਾ ਹਜੇ ਆਪਣੇ ਸੂਟ ਬਣਾ ਰਹੀ ਸੀਗੀ, ਥੋੜਾ ਜਿਹਾ ਮੈਂ ਰੋਕਿਆ ਹੋਇਆ ਸੀ ਕਸਟਮਰ ਨੂੰ, ਬਸ ਜਿਨ੍ਹਾਂ ਦੇ ਮੇਰੇ ਕੋਲ ਪਹਿਲਾਂ ਆਏ ਹੋਏ ਸੀ ਨਾ ਸੂਟ, ਮੈਂ ਉਹਨਾਂ ਦੇ ਹੀ ਸੂਟ ਬਣਾ ਰਹੀ ਹਾਂ। ਨਵੇਂ ਜਿਹੜੇ ਹੈਗੇ ਸੀ ਉਹ ਮੈਂ ਫੜ ਨਹੀਂ ਰਹੀ ਸੀ, ਕਿਉਂਕਿ ਮੇਰੀ ਭੈਣ ਆਉਣ ਕਰਕੇ ਨਾ ਉਹਦੇ ਵੀ ਸੂਟ ਸਟਿਚ ਕਰਨੇ ਸੀ। ਤੇ ਇੱਕ ਦੇਖੋ ਆਹ ਜਿਹੜੀ ਹੈਗੀ ਆ ਜਮਾਂ ਹੀ ਨਵੀਂ ਆਈ ਆ ਇਹ ਲੈਸ ਆਹ ਵਾਲੀ, ਆ ਏਦਾਂ ਨਾ ਗੁਲਾਬ ਜਿਹੇ ਦੇ ਫੁੱਲ ਜਿਹੇ ਬਣੇ ਹੋਏ ਨੇਗੇ। ਇਹ ਵਾਲਾ ਜਿਹੜਾ ਮੈਂ ਇੱਕ ਤੁਹਾਨੂੰ ਹੋਰ ਹੋਰ ਪੀਸ ਦਿਖਾਇਆ ਸੀ ਨਾ, ਆ ਵੀ ਦੇਖੋ ਹੈਗਾ ਸੀ ਜਿਹੜਾ ਆਪਣਾ ਪੀਸ ਸੌ ਰੁਪਏ ਦਾ ਸੀਗਾ ਹਨਾ। ਤੇ ਇਹ ਜਿਹੜਾ ਹੈਗਾ ਮੈਂ ਇਸ ਤਰੀਕੇ ਨਾਲ ਜਿਹੜਾ ਹੈਗਾ ਇਹਨੂੰ ਇਹ ਏਦਾਂ ਲੱਗੂਗੀ ਲੱਗੀ ਹੋਈ, ਠੀਕ ਹੈ। ਇਹਨਾਂ ਨੂੰ ਨਾ ਮੈਂ ਵਾਈਟ ਸਲਵਾਰਾਂ ਨਾਲ ਹੀ, ਆਫ ਵਾਈਟ ਸਲਵਾਰ ਨਾਲ ਹੀ ਵੇਅਰ ਕਰੂੰਗੀ, ਕਿਉਂਕਿ ਜਿਹੜਾ ਨਾ ਟ੍ਰੈਂਡ ਹੈਗਾ ਜ਼ਿਆਦਾ ਉਹ ਆਫ ਵਾਈਟ ਸਲਵਾਰ ਦਾ, ਇਹਦੇ ਨਾਲ ਕੋਈ ਡਿਜ਼ਾਈਨ ਕਰ ਲੂੰਗੀ ਸਲਵਾਰ ਚਿਕਨ ਵਗੈਰਾ ਦੀ, ਜਾਂ ਫਿਰ ਨਾਰਮਲ ਲੈਸ ਨਾਲ ਰੈਡੀ ਕਰ ਲੂੰਗੀ। ਜਿਵੇਂ ਮੈਂ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਨਾ ਵੀ ਆਪਾਂ ਕੱਟ ਵਰਕ ਵਾਲੀ ਸਲਵਾਰ ਕਿਵੇਂ ਰੈਡੀ ਕਰ ਸਕਦੇ ਆ, ਮਤਲਬ ਲੇਸ ਜਿਹੜੀ ਹੈਗੀ ਇਨਸਰਟ ਕਰਕੇ, ਠੀਕ ਹੈ ਜੀ। ਆਹ ਜਿਹੜੀ ਲੈਸ ਹੈਗੀ ਆ ਬਿਲਕੁਲ ਨਵੇਂ ਟ੍ਰੈਂਡ ਦੀ ਆ। ਤੁਸੀਂ ਦੇਖੋ ਡਿਜ਼ਾਈਨ ਜਿਹੜਾ ਹੈਗਾ ਕਿੰਨਾ ਸੋਹਣਾ, ਜਿੱਦਾਂ ਪਾਕਿਸਤਾਨੀ ਸੂਟਾਂ ਤੇ ਲੱਗਿਆ ਹੁੰਦਾ ਨਾ, ਬਿਲਕੁਲ ਉਦਾਂ ਦਾ ਹੀ ਡਿਜ਼ਾਈਨ ਆ ਇਹ। ਤੇ ਇਹਦੇ ਵੀ ਆਪਾਂ ਜਿਵੇਂ ਵੀ ਆਪਾਂ ਨੂੰ ਵਧੀਆ ਲੱਗਿਆ ਆਪਾਂ ਡਿਜ਼ਾਈਨਿੰਗ ਕਰ ਲਵਾਂਗੇ, ਤੇ ਜਿਹੜਾ ਡਿਜ਼ਾਈਨ ਤਿਆਰ ਹੋਊਗਾ ਉਹ ਮੈਂ ਤੁਹਾਨੂੰ ਦਿਖਾ ਦੂੰਗੀ, ਠੀਕ ਆ। ਇਹ ਜਿਹੜੀ ਇਹ ਵਾਲੀ ਲੈਸ ਆ ਨਾ, ਇਹਦੇ ਨਾਲ ਮੈਂ ਇੱਕ ਕੰਟਰਾਸਟ ਦੀ ਹੋਰ ਲੈਸ ਯੂਜ਼ ਕਰੂੰਗੀ, ਜਿਵੇਂ ਆਹ ਮਜੈਂਟਾ ਕਲਰ ਆ ਨਾ, ਆਹ ਵਾਲਾ ਕਲਰ, ਇਹ ਮੈਂ ਦੋ ਲੈਸਾਂ ਨੂੰ ਮਿਲਾ ਕੇ ਜਿਹੜਾ ਹੈਗਾ ਉਹ ਡਿਜ਼ਾਈਨ ਬਣਾਉਂਗੀ, ਠੀਕ ਆ। ਤੇ ਜਿਹੜੀ ਆਹ ਵਾਲੀ ਲੈਸ ਹੈਗੀ ਆ, ਇਹ ਸਿਰਫ ਆਪਾਂ ਵਾਈਟ ਦੁਪੱਟੇ ਤੇ ਲਾਉਣ ਵਾਸਤੇ ਜਿਹੜੀ ਹੈਗੀ ਲੈ ਕੇ ਆਇਆਂਗੇ। ਬਹੁਤ ਸੋਹਣੀ ਲੱਗੀ, ਛੋਟੇ ਛੋਟੇ ਜਿਹੇ ਏਦਾਂ ਗੋਲ ਚੱਕਰ ਜਿਹੇ ਬਣੇ ਹੋਏ ਨੇ ਇਹਦੇ ਵਿੱਚ। ਇਹ ਮੈਂ ਸਿਰਫ ਨਾ ਮੇਰੇ ਕੋਲੇ ਹੈਗਾ ਸੀ ਜਿਹੜਾ ਦੁਪੱਟਾ ਕੋਟਾ ਡੋਰੀਆ ਦਾ ਦੁਪੱਟਾ ਹੈਗਾ, ਉਹਦੇ ਤੇ ਜਿਹੜੇ ਹੈਗੇ ਮੈਂ ਉਹਦੇ ਤੇ ਲਾਉਣ ਵਾਸਤੇ ਲੈ ਕੇ ਆਈ ਆਂਗੀ, ਠੀਕ ਹੈ। ਇਹ ਵੀ ਮੈਨੂੰ ਸੋਹਣੀ ਲੱਗੀ ਲੈਸ ਬਹੁਤ। ਤੇ ਇੱਕ ਆਹ ਲੈਸ ਆ ਦੇਖੋ, ਇਹ ਤਾਂ ਬਹੁਤ ਮਤਲਬ ਕਾਫੀ ਦੇਰ ਹੋ ਗਿਆ ਇਹ ਟ੍ਰੈਂਡ ਦੇ ਵਿੱਚ ਹੀ ਚੱਲ ਰਹੀ ਆ। ਤੇ ਹੁਣ ਵੀ ਜਦੋਂ ਮੈਂ ਇੰਸਟਾਗ੍ਰਾਮ ਤੇ ਵੀਡੀਓ ਦੇਖਦੀ ਹੁੰਦੀ ਹਾਂ ਨਾ ਸੂਟਾਂ ਦੀ, ਉਹਦੇ ਵਿੱਚ ਵੀ ਜਿਹੜੀ ਮੈਂ ਦੇਖਦੀ ਹੁੰਦੀ ਹਾਂ ਆਹੀ ਡਿਜ਼ਾਈਨ ਜਿਹੜਾ ਹੈਗਾ ਜ਼ਿਆਦਾ ਚੱਲਦਾ ਹੁੰਦਾ ਗਾ। ਦੇਖੋ ਕੱਟ ਵਰਕ ਜੇ ਵਾਲਾ ਹਨਾ, ਇਹ ਲੈਸਾਂ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਹੁੰਦੀਆਂ ਨੇ, ਚਾਲੀ ਪੰਜਾਹ ਰੁਪਏ ਮੀਟਰ ਤੋਂ ਹੀ ਸਟਾਰਟ ਹੁੰਦੀਆਂ ਨੇ ਲੈਸਾਂ। ਦੇਖੋ ਇੱਕ ਆ ਜਿਹੜੀ ਆਹ ਲੈਸ ਆ, ਇਹ ਆਪਾਂ ਵਾਈਟ ਸਲਵਾਰ ਦੇ ਉੱਪਰ ਨਾ ਇਨਸਰਟ ਕਰਨ ਵਾਸਤੇ ਲੈ ਕੇ ਆਏ ਆ, ਜਿਹੜੀ ਆਪਾਂ ਵਿੱਚ ਰੱਖ ਦਿੰਦੇ ਨਾ ਲੈਸ ਸੈਂਟਰ ਦੇ ਵਿੱਚ ਕੱਪੜੇ ਦੇ, ਇਹਨੂੰ ਮੈਂ ਵਾਈਟ ਸਲਵਾਰ ਤੇ ਰੈਡੀ ਕਰੂੰਗੀ। ਆ ਦੇਖੋ ਇਹ ਫਲਾਵਰ ਬਣੇ ਹੋਏ ਨੇ ਵਿੱਚ ਤੇ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ ਇਹ।
ਠੀਕ ਹੈ ਜੀ, ਇਹ ਜਿਹੜੀ ਹੈਗੀ ਉਹ ਤੀਹ ਰੁਪਏ ਦਿੱਤੀ ਹੈ ਲੈਸ। ਤੇ ਇੱਕ ਆਹ ਦੇਖੋ, ਇਹ ਤਾਂ ਕਾਫੀ ਦੇਰ ਦਾ ਚੱਲਦਾ ਪਿਆ ਡਿਜ਼ਾਈਨ। ਇਹ ਲੈਸ ਨੂੰ ਨਾ ਮੈਂ ਇਦਾਂ ਨਹੀਂ ਯੂਜ਼ ਕਰਨਾ, ਆ ਜਿਹੜੇ ਸਾਈਡਾਂ ਤੇ ਜਿਹੜੇ ਹੈਗੇ ਨੇ ਨਾ ਆਲੇ ਦੁਆਲੇ ਬਾਰਡਰ ਆ ਜਿਹੜਾ, ਇਹਨੂੰ ਆਪਾਂ ਕੱਟ ਦੇਣਾਗਾ। ਮੈਂ ਨਾ ਇੰਸਟਾਗ੍ਰਾਮ ਤੇ ਇੱਕ ਡਿਜ਼ਾਈਨ ਦੇਖਿਆ ਸੀ ਬਣਿਆ ਹੋਇਆ ਬਹੁਤ ਸੋਹਣਾ, ਤੇ ਸਿਰਫ ਨਾ ਇਹ ਕਢਾਈ ਲੱਗੂਗੀ ਇਦਾਂ, ਪੱਤੀਆਂ ਪੱਤੀਆਂ ਜਿਹੀਆਂ ਰਹਿ ਜਾਣਗੀਆਂ ਤੇ ਸਾਈਡਾਂ ਵਾਲਾ ਜਿਹੜਾ ਹੈਗਾ ਉਹ ਆਪਾਂ ਕੱਟ ਦੇਣਾਗਾ। ਜਿਵੇਂ ਹੁਣ ਆਹ ਬਾਰਡਰ ਹੈ ਨਾ, ਇਹਨੂੰ ਵੀ ਕੱਟ ਦੇਣਾ ਤੇ ਆਹ ਵਾਲੇ ਨੂੰ ਵੀ ਕੱਟ ਦੇਣਾ, ਸਾਈਡਾਂ ਤੇ ਪੱਤੀਆਂ ਪੱਤੀਆਂ ਜਿਹੜੀਆਂ ਰਹਿ ਜਾਣਗੀਆਂ ਉਹਦੇ ਪੈਨਲ ਪੈ ਜਾਣਗੇ, ਬਹੁਤ ਸੋਹਣਾ ਲੱਗੂ। ਜੇ ਆਪਾਂ ਉੱਦਾਂ ਰੱਖਾਂਗੇ ਇਸ ਲੈਸ ਨੂੰ ਫਿਰ ਇਹਦੇ ਪੈਨਲ ਸੋਹਣੇ ਨਹੀਂ ਲੱਗਣੇ ਪਾਏ ਹੋਏ, ਪਰ ਜੇ ਆਪਾਂ ਹੁਣ ਦੇਖੋ ਜਿਵੇਂ ਆਹ ਕੱਟ ਦਈਏ ਹਨਾ, ਆਹ ਸਿਰਫ ਪੱਤੀਆਂ ਜਿਹੀਆਂ ਜਿਹੜੀਆਂ ਆਉਣਗੀਆਂ ਉਹਦੇ ਪੈਨਲ ਬਹੁਤ ਸੋਹਣੇ ਲੱਗਣਗੇ। ਤੇ ਤੁਸੀਂ ਡਿਜ਼ਾਈਨ ਦੇਖ ਲਓ, ਜੇ ਤੁਸੀਂ ਇਦਾਂ ਦੇ ਲੈ ਕੇ ਆਉਣੇ ਹੋਣੇ ਹਨਾ ਫਿਰ ਤੁਸੀਂ ਚੂਜ਼ ਕਰ ਸਕਦੇ ਹੋ ਆਸਾਨੀ ਨਾਲ। ਇਹ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ ਨੇ ਇਸ ਟਾਈਮ ਤੇ ਲੈਸਾਂ। ਤੇ ਆਹ ਇਹ ਜਿਹੜੀ ਹੈਗੀ ਆ ਆਹ ਵਾਲੀ ਲੈਸ, ਇਹਦਾ ਵੀ ਕਦੇ ਟ੍ਰੈਂਡ ਨਹੀਂ ਜਾਂਦਾ ਹੈਗਾ, ਬਹੁਤ ਸੂਟਾਂ ਤੇ ਇਹ ਲੱਗਦੀ ਹੈ ਲੈਸ। ਇਸ ਲਈ ਜਿਹੜੀ ਹੈਗੀ ਆ ਮੈਂ ਇਹਦੇ ਦੋ ਤਿੰਨ ਰੋਲ ਹੀ ਲੈ ਕੇ ਆਉਣੀ ਹੁੰਦੀ ਹੈਗੀ। ਇਹਦਾ ਮੈਂ ਰੋਲ ਹੀ ਲਿਆਈ ਸੀਗੀ, ਮੇਰੇ ਕੋਲ ਪਿਆ ਸੀਗਾ ਇੱਕ ਅੱਧਾ ਰੋਲ ਇਹਦਾ ਸੀ ਤੇ ਇੱਕ ਆਹ ਸੀਗਾ, ਆ ਵੀ ਮੈਂ ਰੋਲ ਲੈ ਕੇ ਆਈ ਆ। ਤੇ ਇਹ ਨਾ ਜਿਹੜਾ ਕਲਰ ਹੈਗਾ ਇੱਕ ਨਵਾਂ ਹੀ ਆਇਆ ਹੁਣ ਇਹ, ਇਹ ਨਾ ਤਾਂ ਵਾਈਟ ਦੇ ਵਿੱਚ ਆਉਂਦਾ ਨਾ ਇਹ ਬਰਾਊਨ ਦੇ ਵਿੱਚ ਆਉਂਦਾ, ਲੈਮਨ ਵੀ ਨਹੀਂ ਹੈਗਾ ਹਰਸ਼ ਇਹ, ਤੂੰ ਕਹਿੰਦਾ ਨਾ ਲੈਮਨ ਆ, ਨਹੀਂ ਲੈਮਨ ਜਿਹਾ ਸ਼ੇਡ ਨਹੀਂ, ਨਾ ਇਹ ਆਫ ਵਾਈਟ ਦੇ ਵਿੱਚ ਆਉਂਦਾ, ਕਿਉਂਕਿ ਦੇਖੋ ਆਫ ਵਾਈਟ ਤਾਂ ਆਹ ਹੁੰਦਾ ਕਲਰ, ਇਹ ਵਾਈਟ ਨਹੀਂ ਹੈਗਾ, ਵਾਈਟ ਤਾਂ ਆਹ ਹੈਗਾ, ਆਹ ਵਾਲਾ ਵਾਈਟ ਹੈ, ਆਹ ਆਫ ਵਾਈਟ ਹੈ।
ਨਿਓਨ ਸ਼ੇਡ।
ਇਹ ਨਾ ਬੇਜ ਜਿਹਾ ਕਲਰ ਆ ਗਿਆ, ਬੇਜ ਜਿਹਾ ਕਲਰ ਹਨਾ। ਇਹਦੀ ਡਿਜ਼ਾਈਨਿੰਗ ਜਿਹੜੀ ਹੈਗੀ ਆ ਬਹੁਤ ਸੋਹਣੀ ਆ ਉਹ ਵੀ। ਤੇ ਦੇਖੋ ਆ ਵੀ ਨਵੇਂ ਟ੍ਰੈਂਡ, ਉਹ ਕਹਿੰਦੇ ਬਸ ਹੁਣੀ ਆਈ ਹੀ ਹੈ ਇਹ ਲੈਸ। ਦੇਖੋ ਆ ਵੀ ਜਿਹੜੀ ਹੈਗੀ ਲੈਸ ਟ੍ਰੈਂਡਿੰਗ ਦੇ ਵਿੱਚ ਚੱਲਦੀ ਪਈ ਆ, ਇਹਦਾ ਡਿਜ਼ਾਈਨ ਤੁਸੀਂ ਦੇਖ ਲਓ ਬਹੁਤ ਸੋਹਣਾ ਗਾ। ਤੇ ਇਹ ਮੈਂ ਲੈਸਾਂ ਲੈ ਕੇ ਆਈ ਸੀਗੀ ਹਨਾ, ਆਹ ਤਾਂ ਚਲੋ ਲਾਈਨਿੰਗਾਂ ਨੇ। ਤੇ ਇੱਕ ਨਾ ਮੈਨੂੰ ਕਈ ਵਾਰੀ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਜਾਰਜੱਟ ਦੇ ਸੂਟ ਤੇ ਕਿਹੜੀ ਲਾਈਨਿੰਗ ਲੱਗਦੀ ਹੁੰਦੀ ਆ। ਹੁਣ ਜਿੱਦਾਂ ਜਾਰਜੱਟ ਦਾ ਸੂਟ ਹੁੰਦਾਗਾ ਹਨਾ, ਟਰਾਂਸਪੇਰੈਂਟ ਹੁੰਦਾਗਾ ਉਹ ਹਨਾ, ਤੇ ਉਹਦੇ ਨੀਚੇ ਆਪਾਂ ਕਿਹੜੀ ਲਾਈਨਿੰਗ ਲਗਾਉਣੀ ਹੁੰਦੀ ਆ। ਹੁਣ ਦੇਖੋ ਜਿਵੇਂ ਭੈਣ ਦਾ ਸੂਟ ਬਣਾਉਣਾ ਸੀ, ਮੈਂ ਪਿੱਛੇ ਵੀਡੀਓ ਦੇ ਵਿੱਚ ਵੀ ਦਿਖਾਇਆ ਆਹ ਵਾਲਾ ਫਲਾਵਰ ਵਾਲਾ, ਉਹ ਕਹਿੰਦੀ ਮੈਂ ਸਿੰਪਲ ਸੂਟ ਹੀ ਬਣਵਾਉਂਗੀ, ਕਹਿੰਦੀ ਸਿੰਪਲ ਸੂਟ ਜ਼ਿਆਦਾ ਸੋਹਣੇ ਲੱਗਦੇ ਫਲਾਵਰ ਵਾਲੇ। ਹੁਣ ਦੇਖੋ ਇਹਦੇ ਨੀਚੇ ਜਿਹੜੀ ਲਾਈਨਿੰਗ ਲੱਗੂਗੀ ਉਹ ਹੈਗੀ ਹੈ ਜੀ ਟਾਫਟਾ, ਕਾਟਨ ਵਾਲਾ ਟਾਫਟਾ ਇਹ, ਠੀਕ ਆ। ਕਾਟਨ ਵਾਲਾ ਟਾਫ ਟਾਫਟਾ ਹੁੰਦਾ ਜਿਹੜਾ ਉਹ ਜਾਰਜੱਟ ਦੇ ਨੀਚੇ ਜਿਹੜਾ ਹੁੰਦਾ ਵਧੀਆ ਹੁੰਦਾ, ਉਹ ਗਰਮੀ ਦੇ ਵਿੱਚ ਵੀ ਪੈ ਜਾਂਦਾ ਹੁੰਦਾ। ਜਿਹੜੀ ਕਾਟਨ ਹੁੰਦੀ ਆ, ਜੇ ਆਪਾਂ ਇਹਦੇ ਨੀਚੇ ਕਾਟਨ ਲਗਾਵਾਂਗੇ ਨਾ ਤਾਂ ਉਹ ਟਰਾਂਸਪੇਰੈਂਟ ਰਹੂਗੀ। ਤੇ ਜਿਹੜਾ ਹੁਣ ਮੈਂ ਸਿਰਫ ਸ਼ਰਟ ਵਾਸਤੇ ਜਿਹੜੀ ਹੈਗੀ ਆ ਉਹ ਟਾਫਟਾ ਲੈ ਕੇ ਆਂਦਾ, ਔਰ ਸਲਵਾਰ ਵਾਸਤੇ ਜਿਹੜਾ ਹੈਗਾ ਸੇਮ ਕਲਰ ਦੇ ਵਿੱਚ ਕਾਟਨ ਲੈ ਕੇ ਆਂਦੀ ਆ, ਕਿਉਂਕਿ ਸਲਵਾਰ ਨੇ ਦੇਖੋ ਜ਼ਿਆਦਾ ਟੱਚ ਨਹੀਂ ਹੋਣਾ ਹੈਗਾ ਆਪਣੇ ਉਹਦੇ ਨਾਲ। ਤੇ ਦੇਖੋ ਆਹ ਬਿਲਕੁਲ ਟਰਾਂਸਪੇਰੈਂਟ ਨਹੀਂ ਹੈਗਾ, ਹੁਣ ਇਹ 'ਚ ਕੁਝ ਨਹੀਂ ਪਤਾ ਲੱਗਦਾ। ਤੇ ਜਦੋਂ ਆਪਾਂ ਇਹਦੇ ਨੀਚੇ ਕਾਟਨ ਰੱਖਦੇ ਆ ਨਾ ਤਾਂ ਤੁਸੀਂ ਹੱਥ ਰੱਖ ਕੇ ਦੇਖਿਆ ਕਰੋ, ਇਦਾਂ ਬਿਲਕੁਲ ਟਰਾਂਸਪੇਰੈਂਟ ਲੱਗੂਗਾ। ਇਸ ਲਈ ਕਾਟਨ ਵਾਲਾ ਟਾਫਟਾ ਜਿਹੜਾ ਹੈਗਾ ਤੁਸੀਂ ਕਹਿ ਕੇ ਲੈ ਆਇਆ ਕਰੋ। ਇਹ ਆਪਾਂ ਨੂੰ ਪਿਆ ਜੀ ਸੱਠ ਰੁਪਏ ਮੀਟਰ।
ਠੀਕ ਹੈ। ਇਹਨੂੰ ਤੁਸੀਂ ਡਾਈ ਵੀ ਕਰਵਾ ਸਕਦੇ ਹੋਗੇ। ਇਹ ਵਾਲੇ ਕੱਪੜੇ ਨੂੰ ਸੱਠ ਰੁਪਏ ਮੀਟਰ ਪੈ ਜਾਊਗਾ ਤੁਹਾਨੂੰ। ਬਾਕੀ ਤੁਹਾਡੇ ਸ਼ਹਿਰ ਦਾ ਦੇਖੋ ਹਿਸਾਬ ਆ ਕਿੰਨੇ ਰੁਪਏ ਮੀਟਰ ਪਊਗਾ, ਪਰ ਸਾਡੇ ਸ਼ਹਿਰ ਦੇ ਵਿੱਚ ਇਹ ਮੈਨੂੰ ਸੱਠ ਰੁਪਏ ਮੀਟਰ ਮਿਲਿਆਗਾ ਤੇ ਆਪਾਂ ਨੂੰ ਡਾਈ ਡਾਈ ਕਰਾਉਣ ਦੀ ਤਾਂ ਲੋੜ ਹੀ ਨਹੀਂ ਹੈਗੀ ਸੀਗੀ। ਤੇ ਬਾਕੀ ਜੇ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਡਾਈ ਕਰਾਉਣਾ ਤਾਂ ਆਸਾਨੀ ਨਾਲ ਜਿਹੜਾ ਹੈਗਾ ਇਹ ਡਾਈ ਹੋ ਜਾਊਗਾ, ਸੱਠ ਰੁਪਏ ਮੀਟਰ ਆਉਂਦਾ, ਠੀਕ ਹੈ। ਇਹ ਜਦੋਂ ਵੀ ਆਹ ਸੂਟ ਜਿਹੜੇ ਹੈਗੇ ਮੇਰੇ ਡਿਜ਼ਾਈਨ ਹੋ ਗਏ ਨਾ, ਇਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਗੀ ਵੀ ਆਪਾਂ ਕਿਸ ਤਰੀਕੇ ਨਾਲ ਡਿਜ਼ਾਈਨ ਕਰ ਸਕਦੇ ਹਾਂ। ਲੇਸਾਂ ਜਿਹੜੀਆਂ ਹੈਗੀਆਂ ਨਾ, ਮੈਂ ਡਬਲ ਡਬਲ ਯੂਜ਼ ਕਰੂੰਗੀ ਇਹਦੇ ਵਿੱਚ। ਹੁਣ ਦੇਖੋ, ਜਿਵੇਂ ਸੌ ਰੁਪਏ ਦਾ ਪੀਸ ਸੀ, ਆਪਾਂ ਜਿਹੜਾ ਹੈਗਾ ਉਹਨੂੰ ਬਿਲਕੁਲ ਮਹਿੰਗੀ ਲੁੱਕ ਦੇ ਵਿੱਚ ਜਿਹੜਾ ਹੈਗਾ ਉਹ ਤਿਆਰ ਕਰ ਦੇਣਾ। ਜਿਹੜੀ ਲੁੱਕ ਹੋਊਗੀ ਉਹ ਮੈਂ ਤੁਹਾਡੇ ਸਾਹਮਣੇ ਸ਼ੋਅ ਕਰ ਦੂੰਗੀ, ਠੀਕ ਹੈ। ਤੇ ਤੁਸੀਂ ਵੀ ਲੈ ਕੇ ਆਓ ਇਦਾਂ ਦੀਆਂ ਲੈਸਾਂ, ਜ਼ਿਆਦਾਤਰ ਵਾਈਟ, ਆਫ ਵਾਈਟ, ਹਨਾ, ਬੇਜ ਜਿਹਾ ਕਲਰ, ਇਦਾਂ ਦੀਆਂ ਲੈਸਾਂ ਚੱਲਣਗੀਆਂ ਅੱਜ ਕੱਲ ਵਾਈਟ ਕਲਰ ਦੀ ਸੂਟਾਂ ਨਾਲ, ਠੀਕ ਹੈ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਆਪਾਂ ਇੱਕ ਮਿਲਦੇ ਹਾਂ ਜੀ ਇੱਕ ਨਵੇਂ ਆਈਡੀਆ ਦੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਓ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।